ਅੱਜ ਕੱਲ੍ਹ ਬੱਚੇ ਆ ਰਹੇ ਨੇ ਪੜ੍ਹਾਈ ਦੇ ਬੇਸ ਤੇ, ਵਰਕ ਬੇਸ ਸਿੱਧੇ ਆ ਰਹੇ ਨੇ। ਉਦੋਂ ਸਿੱਧਾ ਬਹੁਤ ਘੱਟ ਲੋਕ ਆਏ ਉਹਨਾਂ ਦਿਨਾਂ ਵਿੱਚ, ਵਾਇਆ ਅਫਰੀਕਾ ਨੈਰੋਬੀ ਹੋ ਕੇ ਆਏ ਆ। ਤੇ ਆਪ ਜੀ ਦੇ ਪਿਤਾ ਬਾਰੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਉੱਥੇ ਨੈਰੋਬੀ ਵਿੱਚ ਰੇਲਵੇ ਲਾਈਨ ਤੇ ਚਲੋ ਪੈ ਗਈ ਜਿਹੜੀ ਉਹਨਾਂ ਗੋਰਿਆਂ ਨੇ ਬਣਾਈ ਸੀ, ਵੀ ਉਹਨਾਂ ਨੂੰ ਉੱਥੇ ਫੈਕਟਰੀਆਂ, ਜਿਵੇਂ ਇੰਡੀਆ ਵਿੱਚ ਫੈਕਟਰੀਆਂ ਸੀਗੀਆਂ, ਉਹਨਾਂ ਆਪਣੇ ਉਹਨਾਂ ਨੇ ਮਤਲਬ ਵਾਸਤੇ ਉਹ ਰੇਲਵੇ ਲਾਈਨਾਂ ਬਣਾਈਆਂ ਸਨ। ਇੱਕ ਕਾਟਨ ਦੀ ਫੈਕਟਰੀ ਲੱਗੀ ਸੀਗੀ ਮੋਂਬਾਸੇ ਸ਼ਾਇਦ, ਤੇ ਉਹਦੇ ਵਾਸਤੇ 500-600 ਕਿਲੋਮੀਟਰ ਲੰਮੀ ਰੇਲਵੇ ਲਾਈਨ ਉਦੋਂ ਬਣਦੀ ਸੀ।
ਜੀ, ਜੀ।
ਬਿਲਕੁਲ। ਤੇ ਉਹ ਬਣਾ ਕੇ ਉਹ ਤੋਂ ਬਾਅਦ ਫਿਰ ਹੋਰ ਕੰਮ ਕਾਰ ਕੀ ਸੀ ਉੱਥੇ ਜਿਹੜਾ ਪੰਜਾਬੀ ਆਪਣੇ ਕਰਦੇ, ਜਾਂ ਤੁਹਾਡੇ ਪਿਤਾ ਜੀ ਨੇ ਕੀ ਕੰਮ ਕੀਤਾ ਉੱਥੇ?
ਹਾਂਜੀ, ਉੱਥੇ ਫੈਕਟਰੀਆਂ 'ਚ ਨਾ ਇਹ ਜਿੱਦਾਂ ਲੋਹੇ ਦਾ ਕੰਮ ਕਰਦੇ ਸੀਗੇ। ਅੱਛਾ। ਲੋਹੇ ਦੇ ਗੇਟ ਬਣਾਉਣੇ ਜਾਂ ਕੋਈ ਇੱਦਾਂ ਕੋਈ ਸਟਰਕਚਰ ਵਗੈਰਾ ਬਣਾਉਣਾ, ਹੈ ਨਾ, ਤਾਂ ਸਾਰਾ ਲੋਹੇ ਦਾ, ਸਟੀਲ ਦਾ ਕੰਮ ਹੁੰਦਾ ਸੀ ਉੱਥੇ, ਫੈਬਰੀਕੇਸ਼ਨ ਜਿੱਦਾਂ ਕਹਿੰਦੇ ਉਹਨੂੰ। ਤਾਂ ਜਿੱਦਾਂ ਕਿ ਜਿੱਦਾਂ ਸਾਡੇ ਬਾਬਾ ਜੀ ਕੰਮ ਕਰਦੇ ਸੀ, ਸਾਡੇ ਤਾਇਆ ਜੀ ਹੋਣੀ ਕੰਮ ਕਰਦੇ ਸੀ, ਉਹਨਾਂ ਨੇ ਫਿਰ ਡੈਡ ਨੂੰ ਵੀ ਨਾਲ ਹੀ ਲਵਾ ਲਿਆ, ਤਾਂ ਫਿਰ ਉਹਨਾਂ ਨੂੰ ਕੰਮ ਸਿਖਾ ਲਿਆ ਲੋਹੇ ਦਾ ਵੀ ਕਿੱਦਾਂ ਕਰਨਾ, ਅੱਛਾ, ਅੱਛਾ। ਇੰਜੀਨੀਅਰਿੰਗ ਦਾ ਕੰਮ ਸਿਖਾ ਲਿਆ।
ਠੀਕ ਹੈ, ਠੀਕ ਹੈ।
ਸਕਿਲਡ ਕੰਮ ਕਾਫੀ ਕਰਦੇ ਸੀਗੇ, ਉਹਨਾਂ ਬਹੁਤ ਹਾਈਲੀ ਸਕਿਲਡ ਹੋ ਗਏ ਸੀ ਉੱਥੇ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਉਹ ਫਿਰ ਜਾਣੀ ਛੋਟੀ ਉਮਰ ਤੋਂ ਲੱਗੇ ਸੀ, ਪਰ ਹਟੇ ਨਹੀਂ। ਉਹਨਾਂ ਨੇ ਫਿਰ ਲਗਾਤਾਰ ਜਾਣੀ ਸਮਝ ਲਓ 50 ਸਾਲ ਲਗਾਤਾਰ ਕੰਮ ਕੀਤਾ। ਇਹ ਸਕੀ ਹੈ, ਜੋ ਉੱਥੇ ਆਏ ਆ, ਆਹੋ। ਤਾਂ ਉਹਨਾਂ ਦੀ ਉਮਰ ਉਸ ਵੇਲੇ ਤਕਰੀਬਨ 50 ਸਾਲ ਦੀ ਹੋ ਗਈ ਸੀ ਪਾਪਾ ਜੀ ਦੀ। 50, 55 ਸਾਲ ਦੇ ਲਾਗੇ ਹੋਣਗੇ। ਤਾਂ ਜੋ ਕੰਮ ਦੇਖਣ ਗਏ ਆ, ਹਾਂਜੀ। ਤਾਂ ਗੋਰੇ ਕਹਿੰਦੇ ਵੀ ਤੇਰੇ ਲੱਗਦਾ ਨਹੀਂ ਤੂੰ ਕੋਈ ਕੰਮ ਕਰ ਸਕਦਾ।
ਉਮਰ ਕਾਫੀ ਹੋ ਗਈ ਹੈ।
ਉਮਰ ਜਾਣੀ 55 ਸਾਲ ਦੀ ਉਮਰ ਸੀ, ਪਰ ਪਾਪਾ ਜੀ ਉੱਦਾਂ ਨਾ ਸੀਗੇ ਕਾਫੀ ਪਤਲੇ, ਅੱਛਾ। ਉੱਦਾਂ ਸਟਰੋਂਗ ਸੀ ਉਹ ਬਹੁਤ।
ਹਾਂਜੀ, ਹਾਂਜੀ, ਹਾਂਜੀ।
ਤਾਂ ਉਹਨਾਂ ਨੇ ਅੰਡਰ ਐਸਟੀਮੇਟ ਕਰ ਸੀ ਪਾਪਾ ਨੂੰ ਵੀ ਇਹਨੂੰ ਇੰਗਲਿਸ਼ ਨਹੀਂ ਆਉਂਦੀ, ਇਹਨੂੰ ਕੋਈ ਕੰਮ ਨਹੀਂ ਆਉਣਾ, ਇਹਨੇ ਕੰਮ ਕਦੇ ਕੋਈ ਕੀਤਾ ਨਹੀਂ ਹੋਣਾ, ਤਾਂ ਇਹਨੂੰ ਕਿੱਦਾਂ ਅਸੀਂ ਫੈਕਟਰੀ 'ਚ ਰੱਖੀਏ।
ਹਾਂਜੀ।
ਤਾਂ ਉੱਥੇ ਫਿਰ ਜੋ ਉਹਨਾਂ ਨੇ ਪਾਪਾ ਜੀ ਨੂੰ ਸੱਦਿਆ ਇੰਟਰਵਿਊ ਤੇ, ਸਾਡੇ ਮੇਰੇ ਤੋਂ ਵੱਡੇ ਭਰਾ ਜਿਹੜੇ ਉੱਥੇ ਕੰਮ ਕਰਦੇ ਸੀ, ਉਹ ਇਲੈਕਟ੍ਰੀਸ਼ਨ ਦਾ।
ਅੱਛਾ, ਅੱਛਾ।
ਤਾਂ ਉੱਥੇ ਨਾ ਜਿਹੜੇ ਕਰੇਨਾਂ ਦੀਆਂ ਹੁੱਕਾਂ ਵਗੈਰਾ ਬਣਦੀਆਂ ਸੀਗੀਆਂ।
ਠੀਕ ਹੈ।
ਜਿਹੜੇ ਸ਼ਿਪਸ ਵਿੱਚ ਕਰੇਨਾਂ ਹੁੰਦੀਆਂ, ਉਹ ਕਰੇਨਾਂ ਦੇ ਹੁੱਕਾਂ ਇੱਥੇ ਬਣਦੀਆਂ ਸੀ ਉਹ।
ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਤਾਂ ਉਹ ਫਿਰ ਜਦੋਂ ਉਹਨਾਂ ਨੇ ਪਾਪਾ ਜੀ ਨੇ ਕਹਿੰਦਾ, "ਆਪਣੇ ਹੱਥ ਦਿਖਾ।" ਹਾਂ। ਪਾਪਾ ਨੇ ਹੱਥ ਕੀਤੇ, ਹੱਥ ਜਾਣੀ ਕਿ ਪੂਰੇ ਜਾਣੀ ਕਿ ਲੋਹੇ ਦੇ ਜਿੱਦਾਂ ਕੰਮ ਨਹੀਂ ਆਇਆ। ਜਦ ਪਾਪਾ ਜੀ ਨੇ ਨਾ ਇੱਕ ਪ੍ਰੈਸ ਦੇ ਮੂਹਰੇ ਖੜ੍ਹੇ ਕਰਤਾ, ਕਹਿੰਦੇ, "ਆਹ ਚੀਜ਼ ਬਣਾਉਣੀ, ਤੂੰ ਕਿੱਦਾਂ ਬਣਾਊਂਗਾ?" ਅੱਛਾ। ਪਾਪੇ ਨੇ ਕੁਛ ਸੋਚਿਆ ਨਹੀਂ, ਕੱਪੜੇ ਉੱਦਾਂ ਹੀ ਪਾਏ ਸੀ ਜਿਹੜੇ ਆਮ ਪਾਏ ਹੁੰਦੇ, ਪਾਪਾ ਜੀ ਦਾ ਫੜ ਕੇ ਉਹ ਚੀਜ਼ ਬਣਾ ਕੇ ਉਹਨਾਂ ਮੂਹਰੇ ਰੱਖ ਦਿੱਤੀ। ਅੱਛਾ। ਬੜੇ ਹੈਰਾਨ ਹੋਏ, ਕਹਿੰਦੇ, "ਹੈਂ, ਇੰਨੀ ਕਾਰੀਗਰੀ?"
ਠੀਕ ਹੈ, ਠੀਕ ਹੈ।
ਤਾਂ ਉਹਨਾਂ ਫਿਰ ਜਾਣੀ ਕਾਫੀ ਪਾਪਾ ਜੀ ਦੀ ਇੱਜ਼ਤ ਮਾਣ ਇੱਥੇ ਉਹਨਾਂ ਨੇ ਫੈਕਟਰੀ 'ਚ ਕੀਤਾ। ਅਸੀਂ ਇੱਕੋ ਹੀ ਮਕਾਨ 'ਚ ਇੱਥੇ ਰਹਿੰਦੇ ਸੀਗੇ, ਜਿਹੜਾ ਮਕਾਨ ਅਸੀਂ ਪਹਿਲਾਂ ਲਿਆ ਸੀਗਾ। ਮੇਰੇ ਤਿੰਨੇ ਭਰਾ, ਦੋ ਭਾਬੀਆਂ, ਮਮ, ਡੈਡ ਤੇ ਮੈਂ।
ਤਾਂ ਫਿਰ ਜਦੋਂ ਮੇਰੇ ਵੱਡੇ ਭਰਾਵਾਂ ਦੇ ਬੱਚੇ ਗਾਹਾਂ ਦੋ ਦੋ ਹੋ ਗਏ, ਫਿਰ ਪਾਪਾ ਜੀ ਉਹਨਾਂ ਨੂੰ ਕਹਿੰਦੇ, "ਹੁਣ ਤੁਸੀਂ ਥੋੜ੍ਹਾ ਵੱਖਰੇ ਆਪਣੇ ਆਪਣੇ ਮਕਾਨ ਲੈ ਲਓ।" ਮੈਂ ਵੀ ਆਪਣੇ ਵੱਡੇ ਭਰਾ ਨਾਲ ਕੰਮ ਕਰਦਾ ਸੀਗਾ, ਐਸੇ ਇੱਕੋ ਫੈਕਟਰੀ 'ਚ ਇੱਥੇ ਕੰਮ ਕੀਤਾ।
ਠੀਕ ਹੈ, ਠੀਕ।
ਕਾਲਜ ਜਦੋਂ ਮੈਂ ਛੱਡਿਆ ਤਾਂ ਵੱਡੇ ਭਰਾ ਨੇ ਫਿਰ ਮੈਨੂੰ ਆਪਣੇ ਨਾਲ ਹੀ ਲਾ ਲਿਆ ਸੀ।
ਅੱਛਾ, ਅੱਛਾ।
ਤਾਂ ਉੱਥੇ ਫਿਰ ਉਹਨਾਂ ਨੇ ਮੈਨੂੰ ਅਪ੍ਰੈਂਟਿਸਸ਼ਿਪ ਕਰਾਈ, ਨਾਲ ਪੜ੍ਹਾਇਆ ਲਿਖਾਇਆ, ਨਾਲੇ ਮੈਨੂੰ ਕੰਮ ਸਿਖਾਇਆ ਉਸ ਫੈਕਟਰੀ ਦੇ ਵਿੱਚ।
ਠੀਕ ਹੈ, ਠੀਕ।
ਤਾਂ ਫੈਕਟਰੀ ਵੀ ਘਰ ਦੇ ਇੱਕਦਮ ਪਿੱਛੇ ਸੀਗੀ ਸਾਡੇ, ਤੋਂ ਕੋਈ 5 ਮਿੰਟਾਂ 'ਚ।
ਨਾਲ ਹੀ ਸੀ।
ਨਾਲ ਹੀ ਸੀ।
ਬਿਲਕੁਲ।
ਤਾਂ ਫਿਰ ਜਦੋਂ ਮੇਰੀ ਉਮਰ 16 ਕੁ ਸਾਲ ਦੀ ਹੋਈ ਤਾਂ ਡੈਡੀ ਕਹਿੰਦੇ, "ਹੁਣ ਮੇਰਾ ਜੀ ਕਰਦਾ ਤੇਰਾ ਮੈਂ ਵਿਆਹ ਕਰ ਦੇਵਾਂ।"
ਜੀ, ਬਿਲਕੁਲ।
ਮੈਂ ਕਿਹਾ, "ਡੈਡੀ, ਹਲੇ ਥੋੜ੍ਹੀ ਮੇਰੀ ਉਮਰ ਥੋੜ੍ਹੀ ਆ, ਹਲੇ ਨਾ ਕਰੋ।"
ਹਾਂਜੀ, ਹਾਂਜੀ।
ਤਾਂ ਉਹ ਕਹਿੰਦੇ ਵੀ ਨਹੀਂ, ਹੁਣ ਸਾਡੇ ਡੈਡੀ ਸਿਹਤ ਕਾਫੀ ਖਰਾਬ ਹੋ ਗਈ ਸੀ, ਉਹਨਾਂ ਦੇ ਢਿੱਡ 'ਚ ਅਲਸਰ ਸੀਗੀ। ਅੱਛਾ। ਅਫਰੀਕਾ ਤੋਂ।
ਅੱਛਾ, ਅੱਛਾ।
ਇੱਥੇ ਆ ਕੇ ਜ਼ਿਆਦਾ ਹੁੰਦੀ ਕਰਕੇ ਤੇ ਫਿਰ ਉਹਨਾਂ ਨੂੰ ਕਾਫੀ ਵੱਡਾ ਆਪਰੇਸ਼ਨ ਉਹਨਾਂ ਦਾ ਕਰਨਾ ਪਿਆ ਇੱਥੇ।
ਓਹੋ।
ਫਿਰ ਵੀ ਕੰਮ ਕਰੀ ਗਏ ਉਹ, ਕੰਮ ਤੋਂ ਨਹੀਂ ਹਟੇ ਉਹ।
ਅੱਛਾ, ਆਪਰੇਸ਼ਨ ਭਾਵੇਂ ਹੋ ਗਿਆ, ਸਿਹਤ ਢਿੱਲੀ ਸੀ, ਕੰਮ ਨਹੀਂ ਛੱਡਿਆ।
ਕੰਮ, ਆਪਰੇਸ਼ਨ ਤੋਂ ਪਹਿਲਾਂ ਵੀ ਸਿਹਤ ਢਿੱਲੀ ਸੀ, ਫਿਰ ਵੀ ਬਹੁਤ ਕੰਮ ਕੀਤਾ ਉਹਨਾਂ ਨੇ ਹਾਰਡ। ਇੱਥੇ ਕਈ ਵਾਰ ਸਾਈਕਲ ਤੇ ਜਾਂਦੇ, ਕਈ ਵਾਰ ਬੱਸਾਂ ਜਾਂਦੇ ਸੀ, ਉਦੋਂ ਗੱਡੀਆਂ ਵੀ ਘੱਟ ਹੀ ਹੁੰਦੀਆਂ ਸੀਗੀਆਂ।
ਹਾਂਜੀ, ਹਾਂਜੀ, ਹਾਂਜੀ।
ਤਾਂ ਫਿਰ ਉਹ ਕਾਫੀ ਇਹਨਾਂ ਨੇ ਆ ਕੇ ਇੱਥੇ ਮਿਹਨਤ ਕੀਤੀ 10-12 ਸਾਲ। ਫਿਰ 16 ਸਾਲ ਤੇ 17 ਸਾਲ ਤੇ ਮੇਰੀ ਉਹਨਾਂ ਨੇ ਇੰਗੇਜਮੈਂਟ ਕਰਤੀ। ਅੱਛਾ। ਹਲੇ ਮੈਂ ਅਪ੍ਰੈਂਟਿਸਸ਼ਿਪ ਹੀ ਕਰਦਾ ਸੀਗਾ।
ਅੱਛਾ, ਅੱਛਾ।
ਤਾਂ ਜਿਹੜੀ ਮੇਰੀ ਵਾਈਫ ਆ, ਤਾਂ ਜਿਹੜੇ ਮੇਰੇ ਗੱਭਲਾ ਭਰਾ ਆ, ਉਹਨਾਂ ਦੀ ਮਿਸਿਸ ਦੀ ਸਿਸਟਰ।
ਅੱਛਾ, ਅੱਛਾ, ਠੀਕ ਹੈ, ਠੀਕ ਹੈ, ਭੈਣਾਂ ਸਨ।
ਭੈਣਾਂ ਸਕੀਆਂ, ਹਾਂਜੀ।
ਤੇ ਇਹ ਨੈਰੋਬੀ ਹੋਇਆ ਤੁਹਾਡਾ ਵਿਆਹ?
ਫਿਰ ਇੱਥੇ ਵਿਆਹ ਤਾਂ ਇੱਥੇ ਹੋਣਾ ਸੀ ਪਹਿਲਾਂ। ਹਾਂਜੀ। ਤਾਂ ਉਹ ਉਦੋਂ ਮੈਂ ਤਕਰੀਬਨ 1980, ਉਦੋਂ ਮੈਂ 20 ਸਾਲ ਦਾ ਹੋ ਗਿਆ ਸੀਗਾ।
ਅੱਛਾ, ਅੱਛਾ, ਅੱਛਾ।
ਜੋ ਵਿਆਹ ਦਾ ਟਾਈਮ ਆਇਆ।
ਹਾਂਜੀ।
ਤਾਂ ਪਹਿਲਾ ਪ੍ਰੋਗਰਾਮ ਸੀ ਸੱਚੇ ਪਾਤਸ਼ਾਹ ਨੇ ਭੈਣੀ ਸਾਹਿਬ ਤੋਂ ਇੱਥੇ ਆਉਣਾ ਸੀ ਇੰਗਲੈਂਡ।
ਹਾਂਜੀ, ਹਾਂਜੀ।
ਫਿਰ ਪਾਪਾ ਜੀ ਨੇ ਪਲਾਨ ਬਣਾਇਆ ਸੀ, ਸਾਡੇ ਪਿਤਾ ਜੀ ਨੇ, ਵਾਈਫ ਦੇ ਫਾਦਰ ਨੇ, ਤਾਂ ਮੇਰੇ ਡੈਡ ਨੇ।
ਹਾਂਜੀ।
ਤੇ ਇੱਥੇ ਵਿਆਹ ਆਪਾਂ ਕਰਾਂਗੇ, ਜਦੋਂ ਸੱਚੇ ਪਾਤਸ਼ਾਹ ਜੀ ਆਉਣਗੇ।
ਹਾਂਜੀ।
ਫਿਰ ਕੋਈ ਤੇ ਸੱਚੇ ਪਾਤਸ਼ਾਹ ਦੌਰਾ ਥੋੜ੍ਹਾ ਕੈਂਸਲ ਹੋ ਗਿਆ ਇੱਥੇ ਦਾ, ਤਾਂ ਅਫਰੀਕਾ ਦਾ ਦੌਰਾ ਬਣ ਗਿਆ।
ਠੀਕ ਹੈ, ਠੀਕ।
ਤਾਂ ਫਿਰ ਸੱਚੇ ਪਾਤਸ਼ਾਹ ਦਾ ਪਾਪਾ ਜੀ ਨੂੰ ਫੋਨ ਆਇਆ ਵੀ ਤੂੰ ਮੁੰਡੇ ਨੂੰ ਉੱਥੇ ਅਫਰੀਕਾ ਭੇਜ ਦੇ।
ਅੱਛਾ, ਅੱਛਾ।
ਤਾਂ ਫਿਰ ਪਾਪਾ ਜੀ ਨੇ ਮੈਨੂੰ ਤਾਂ ਮੇਰੇ ਤੋਂ ਵੱਡੇ ਭਰਾ ਜਿਹੜੇ ਹੈਗੇ ਆ, ਸਾਨੂੰ ਦੋਨਾਂ ਨੂੰ ਅਫਰੀਕਾ ਭੇਜਿਆ।
ਅੱਛਾ।
ਤਾਂ ਫਿਰ ਸਾਡੇ ਫੈਮਿਲੀ 'ਚ ਅਸੀਂ ਦੋ ਹੀ ਜਾਣੇ ਸੀ ਉੱਥੇ।
ਠੀਕ ਹੈ।
ਫਿਰ ਉੱਥੇ ਸਾਡਾ ਵਿਆਹ 1980 ਦੇ ਵਿੱਚ, 81 'ਚ ਹੋਇਆ।
ਦੋਨਾਂ ਇਕੱਠਿਆਂ ਦਾ ਹੋ ਗਿਆ?
ਮੇਰੇ ਤੋਂ ਵੱਡੇ, ਉਹਨਾਂ ਦਾ ਪਹਿਲਾਂ ਹੋਇਆ ਸੀ।
ਅੱਛਾ, ਉਹਨਾਂ